ਨਮਸਕਾਰ ਦੋਸਤੋ, DainikSavera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ dinanagar ਦੇ ਵਿੱਚ ਖੜੇ ਹਾਂ। ਦਾਦੀ ਕੇ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਵੱਲੋਂ ਬੜੀ ਮਨ ਭਾਵਨਾ ਨਾਲ ਸੇਵਾ ਕੀਤੀ ਜਾਂਦੀ ਹੈ ਔਰ ਕਾਫੀ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ ਔਰ ਕਾਫੀ ਲੋਕਾਂ ਨੂੰ ਇੱਥੇ ਰਹਿਣ ਬਸੇਰਾ ਵੀ ਕੀਤਾ ਜਾਂਦਾ। ਆਓ ਦੇਖੋ ਤਸਵੀਰਾਂ, ਹੋਰ ਲੋਕਾਂ ਦੇ ਹਾਲਾਤ ਵੀ ਦਿਖਾਉਂਦੇ ਹਾਂ, ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਕਿਵੇਂ ਲੋਕਾਂ ਦੀ ਸੇਵਾ ਭਾਵਨਾ ਕੀਤੀ ਜਾਂਦੀ ਹੈ ਔਰ ਲੋਕਾਂ ਦਾ ਕਿਵੇਂ ਸਹਿਯੋਗ ਦਿੱਤਾ। ਬਿਲਕੁਲ ਦੇਖ ਸਕਦੇ ਹੋ ਲੋਕ ਵੀ ਕਾਫੀ ਲੋਕਾਂ ਦੀ ਕਿਹਦੀ ਸੇਵਾ ਭਾਵਨਾ ਕੀਤੀ ਜਾਂਦੀ ਹੈ। ਤਸਵੀਰਾਂ ਵੀ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕਾਫੀ ਦੂਰ ਦਰਾਜ਼ ਤੋਂ ਲੋਕ ਆਏ ਆ ਔਰ ਇਹਦੀ ਸੇਵਾ ਭਾਵਨਾ ਕੀਤੀ ਜਾਂਦੀ ਹੈ ਔਰ ਫੁੱਲ ਸੇਵਾ ਕੀਤੀ ਜਾਂਦੀ ਹੈ। ਹੋਰ ਦੱਸਿਆ ਜਾ ਰਿਹਾ ਕਿ ਇੱਥੇ ਕਿਹੜੇ ਕਾਫੀ ਲੋਕਾਂ ਦੇ ਕਿਹੜੇ ਸੰਸਕਾਰ ਵੀ ਕੀਤੇ ਗਏ, ਉਹਦੇ ਤਸਵੀਰਾਂ ਵੀ ਲਗਾਈਆਂ ਗਈਆਂ। ਕਾਫੀ ਲੋਕ ਆ ਕਹਿੰਦੇ ਸੰਸਕਾਰ ਵੀ ਕੀਤੇ ਗਏ, ਦੇਹ ਸੰਸਕਾਰ ਵੀ ਕੀਤੇ ਗਏ ਆ ਔਰ ਗੱਲ ਕੀਤੀ ਹੈ ਤੇ ਸਵਾਲ ਵੀ ਕੀਤੇ ਜਾਂਦੇ ਆ। ਹੋਰ ਵੀ ਦੂਰ ਦਰਾਜ਼ ਤੋਂ ਲੋਕ ਆਉਂਦੇ ਆ। ਹੋਰ ਇੱਥੇ ਕਿਹਨਾਂ ਨੂੰ ਘਰੋਂ ਦੀ ਸ਼ਾਨਾਨਾ ਨਹੀਂ ਮਿਲਦੀ, ਕਿ ਘਰ ਨਹੀਂ ਰਹਿ ਪਾਉਂਦੇ ਜਾਂ ਮਾਂ ਪਿਓ ਵਾਲਾ ਉਹਨਾਂ ਨੂੰ ਨਹੀਂ ਦੇਖਭਾਲ ਕੀਤੀ ਜਾਂਦੀ, ਤੇ ਉਹ ਕਾਫੀ ਲੋਕ ਆਉਂਦੇ ਆ। ਦੇਖ ਸਕਦੇ ਹੋ ਤਸਵੀਰਾਂ ਦਿਖਾਉਣ ਦੀ ਮੈਂ ਕੋਸ਼ਿਸ਼ ਫਿਰ ਦੁਬਾਰਾ ਕਰਾਂਗਾ। ਕੋਸ਼ਿਸ਼ ਦੇਖਦੇ ਕਰੋ ਕਿ ਕਿਤੇ ਸਿਆਸੀ ਵੱਲੋਂ ਸੁਸਾਇਟੀ ਵੱਲੋਂ ਕਾਫੀ ਜ਼ਿਆਦਾ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ ਔਰ ਕਾਫੀ ਲੋਕਾਂ ਦਾ ਸਹਿਯੋਗ ਕੀਤਾ ਜਾਂਦਾ ਔਰ ਇਹਦਾ ਰਹਿਣ ਬਸੇਰਾ ਵੀ ਕੀਤਾ ਜਾਂਦਾ। ਔਰ ਅਗਰ ਗੱਲ ਕੀਤੀ ਹੈ ਤੇ ਦਵਾ ਦਾ- ਜਿਹੜੀ ਦਵਾਈ ਹੈ ਉਹ ਵੀ ਇਹਨਾਂ ਨੂੰ ਦਿੱਤੀ ਜਾਂਦੀ, ਮੈਡੀਕਲ ਸੁਵਿਧਾ ਵੀ ਦਿੱਤੀ ਜਾਂਦੀ ਹੈ। ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂ, ਕਾਫੀ ਦੂਰ ਦਰਾਜ਼ ਤੋਂ ਦੇਖ ਸਕਦੇ ਹੋ ਕਿ ਕਿਤੇ ਮਾਤਾ ਭੈਣਾਂ ਵੀ ਆਇਆ ਔਰ ਇਹਦੀ ਗੱਲ ਕੀਤੀ ਜਾਏ ਤੇ ਇਹ ਕਿਹੜੇ ਕਾਫੀ ਦੂਰ ਤੋਂ ਆਏ ਆ ਔਰ ਕਿਹੜਾ ਇਹਨਾਂ ਨੂੰ ਦਿਖਾਈ ਵੀ ਨਹੀਂ ਦਿੰਦਾ। ਤਸਵੀਰਾਂ ਵੀ ਦੇਖਣ ਦੀ ਕੋਸ਼ਿਸ਼, ਦਿਖਾਉਣ ਦੀ ਕੋਸ਼ਿਸ਼ ਕਰਨ, ਦੇਖ ਸਕਦੇ ਹੋ ਕਿ ਇਹਨਾਂ ਨੂੰ ਦਿਖਾਈ ਵੀ ਨਹੀਂ ਦਿੰਦਾ। ਕਹਿੰਦੀ ਤੇ ਕਾਫੀ ਦੇਰ ਪਹਿਲਾਂ ਦੀ ਦੱਸਿਆ ਜਾ ਰਿਹਾ ਕਿ ਮਾਤਾ ਦੀ ਡੈਥ ਹੋ ਗਈ ਸੀ। ਮਾਤਾ ਦੀ ਡੈਥ ਹੋਣ ਤੋਂ ਬਾਅਦ ਕਿਹੜਾ ਇਹਨਾਂ ਨੂੰ ਇੱਥੇ ਛੱਡ ਦਿੱਤਾ ਗਿਆ ਸੀ। ਹੋਰ ਵੀ ਕਾਫੀ ਲੋਕ ਆ ਕਿਹੜੇ ਜੁੜੇ ਆ ਤੇ ਕਿੱਦਾਂ ਉਹ ਤੁਹਾਨੂੰ ਦੱਸਦੀ ਕਿ ਹੈਂਡੀਕੈਪ ਕੁੜੀ ਆ, ਉਹਦੀ ਦਾਦੀ ਜੀ ਔਰ ਮਾਤਾ ਜੀ ਵੀ ਇੱਥੇ ਰਹਿੰਦੇ ਆ ਔਰ ਕਾਫੀ ਲੋਕ ਆ ਕਿਹੜੇ ਇੱਥੇ ਰਹਿੰਦੇ ਆ, ਕਿਹੜੇ ਕਾਫੀ ਦੂਰ ਤੋਂ ਆਏ ਆ ਔਰ ਕਿਹੜੇ ਘਰੋਂ ਤੰਗ ਪਰੇਸ਼ਾਨ, ਕਾਫੀ ਜ਼ਿਆਦਾ ਲੋਕ ਤੰਗ ਪਰੇਸ਼ਾਨ ਹੋ ਜਾਂਦੇ ਆ, ਉਹ ਇੱਥੇ ਆਉਂਦੇ ਆ ਔਰ ਇਹਦੀ ਸੇਵਾ ਭਾਵਨਾ ਪੂਰੇ ਤਰੀਕੇ ਨਾਲ ਕੀਤੀ ਜਾਂਦੀ ਹੈ। ਇਸ ਰਾਤੀ ਦੇ ਸੇਵਾਦਾਰ ਆ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ। ਜਿੱਦਾਂ ਕਿ ਤੁਹਾਨੂੰ ਬਾਹਰ ਦੇ ਹਾਲਾਤ ਵੀ ਦਿਖਾਇਆ, ਸੇਵਾਦਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਦਾ। ਸਰ, ਕੀ ਨਾਮ ਹੈ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ ਤੇ ਇਹ ਤੁਸੀਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ dinanagar ਵਿੱਚ ਆ ਕੇ ਵਿਜ਼ਿਟ ਕਰ ਰਹੇ ਹੋ, ਤਹਿ ਦਿਲੋਂ ਧੰਨਵਾਦ ਜੀ DainikSavera ਦਾ। ਹਾਂਜੀ।
ਸਰ, ਗੱਲ ਕੀਤੀ ਜਾਵੇ ਤਾਂ ਕਿਵੇਂ ਮਨ 'ਚ ਖਿਆਲ ਆਇਆ ਕਿ ਲੋਕਾਂ ਦਾ ਭਲਾ ਕੀਤਾ ਜਾਏ, ਲੋਕਾਂ ਦੀ ਸੇਵਾ ਕੀਤੀ ਜਾਏ? ਕਿਉਂਕਿ ਅੱਜ ਦੀ ਗੱਲ ਕੀਤੀ ਜਾਏ ਤਾਂ ਪਰਿਵਾਰ ਪਾਲਣਾ ਬੜਾ ਔਖਾ, ਤੁਸੀਂ ਇਹਨੇ ਲੋਕਾਂ ਦੀ ਸੇਵਾ ਕਰਦੇ ਪਏ ਹੋ।
ਬਸ ਜਦੋਂ ਗੁਰੂ ਸਾਹਿਬ ਨੇ ਸੇਵਾ ਲੈਣੀ ਹੈ ਜੀ ਤੇ ਆਪਣੇ ਆਪ ਹੀ ਇਨਸਾਨ ਦਾ ਜਿਹੜਾ ਰੁੱਖ ਆ ਉਹ ਬਦਲ ਜਾਂਦਾ, ਕਿਉਂਕਿ ਪਰਮਾਤਮਾ ਦੇ ਹੱਥ ਵਿੱਚ ਸਭ ਕੁਛ ਹੈ। ਬੰਦੇ ਨੂੰ ਕਿੱਥੋਂ ਕੀ ਕਰਨਾ ਹੈ ਪਰਮਾਤਮਾ ਦੇ ਹੱਥ ਵਿੱਚ ਹੈ। ਤੇ ਤੁਸੀਂ ਦੇਖ ਰਹੇ ਹੋ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ dinanagar ਵਿੱਚ ਇਸ ਟਾਈਮ ਤਕਰੀਬਨ ਪਚਵੰਜਾ ਦੇ ਕਰੀਬ ਜਿਹੜੇ ਰੱਬੀ ਰੂਹਾਂ ਰਹਿ ਰਹੀਆਂ ਨੇ, ਜਿਹਨਾਂ ਨੂੰ ਆਪਾਂ ਸੜਕ ਤੋਂ ਚੁੱਕ ਕੇ ਬਹੁਤ ਹੀ ਮਾੜੇ ਹਾਲਾਤਾਂ ਵਿੱਚ ਲੈ ਕੇ ਇੱਥੇ ਆਉਂਦੇ ਹਾਂ ਅਤੇ ਇਹਨਾਂ ਦੀ ਦੇਖਭਾਲ ਕਰਦੇ ਹਾਂ, ਇਹਨਾਂ ਦਾ ਟਰੀਟਮੈਂਟ ਕਰਵਾਉਂਦੇ ਹਾਂ। ਅਤੇ ਇਹ ਸਾਰੇ ਹੀ ਉਹ ਆ ਜਿਹੜੇ ਦਿਮਾਗੀ ਅਪਸੈਟ ਨੇ ਅਤੇ ਹੁਣ ਤੱਕ ਜਿਹੜੀ ਸਾਡੀ ਸਰਬੱਤ ਦਾ ਭਲਾ ਟੀਮ ਹੈ, ਛਿਆਹਠ ਦੇ ਕਰੀਬ ਜਿਹੜੇ ਰੱਬੀ ਰੂਹਾਂ ਜਿਹੜੀ ਭੁੱਲੀਆਂ ਭਟਕੀਆਂ ਹੋਈਆਂ ਸੀ, ਉਹਨਾਂ ਨੂੰ ਘਰ ਤੱਕ ਪਹੁੰਚਾ ਚੁੱਕੀ ਹੈ। ਪਚਵੰਜਾ ਇਸ ਟਾਈਮ ਇੱਥੇ ਰਹਿ ਰਹੇ ਜੀ ਅਤੇ ਤੇਈਆਂ ਦਾ ਆਪਾਂ ਸੰਸਕਾਰ ਕੀਤਾ। ਇਹ ਸਾਰਾ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹੀ ਹੈ ਅਤੇ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੀ ਹੈ ਸੰਸਥਾ ਚੱਲ ਰਹੀ ਹੈ ਅਤੇ ਬੜੀ ਕਿਰਪਾ ਗੁਰੂ ਸਾਹਿਬ ਦੀ, ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਕਰ ਰਹੇ ਹਾਂ ਜੀ।
ਸਰ, ਸੰਸਥਾ ਨੂੰ ਕਿੰਨੀ ਕੁ ਦੇਰ ਹੋਈ ਸ਼ੁਰੂ ਕੀਤੇ ਤੇ ਪਹਿਲਾਂ ਕਿਵੇਂ ਇਸ ਸੰਸਥਾ ਤੋਂ ਸ਼ੁਰੂ ਕਰਵਾਈ ਗਈ ਤੇ ਕਿੱਦਾਂ ਸ਼ੁਰੂ ਕੀਤੀ ਗਈ ਸੀ, ਥੋੜ੍ਹੀ ਜਾਣਕਾਰੀ ਦਿਓ।
ਇਹ ਵੀਰ ਜੀ, ਮੈਂ ਨਾ ਟੈਕਸੀ ਚਲਾਉਂਦਾ ਰਿਹਾ ਸੀ ਅਤੇ ਖੁਦ ਹੀ ਟੈਕਸੀ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂਦੇ ਰਹੇ ਹਾਂ ਲੈ ਕੇ। ਜਦੋਂ ਸੜਕਾਂ ਦੇ ਵਿੱਚ ਦੇਖਣਾ ਇਹੋ ਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਘੁੰਮਦਾ ਅਤੇ ਮ ਮਨ ਨੂੰ ਸਹੀ ਜਿਹਾ ਨਹੀਂ ਲੱਗਾ। ਜਿੱਦਾਂ ਸਾਨੂੰ ਲੱਗਦਾ ਵੀ ਇਹਨਾਂ ਨੂੰ ਕਿਉਂ ਨਾ ਆਪਾਂ ਸਹੀ ਟਿਕਾਣੇ 'ਤੇ ਪਹੁੰਚਾਇਆ ਜਾਈਏ, ਪਹੁੰਚਾ ਸਕੀਏ। ਅਤੇ ਗੁਰਪ੍ਰੀਤ ਭਾਜੀ, ਮਿੰਟੂ ਭਾਜੀ ਜਿਹੜੇ ਲੁਧਿਆਣੇ ਵਾਲੇ ਆ, ਮਨਜੋਤ ਵੀਰਾ ਅਤੇ ਹੁਸ਼ਿਆਰਪੁਰ ਤੋਂ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਗੜ੍ਹਦੀਵਾਲ ਤੋਂ, ਫਿਰ ਆਪਾਂ ਉਹਨਾਂ ਕੋਲ ਲੈ ਕੇ ਜਾਣਾ ਸ਼ੁਰੂ ਕਰਤਾ। ਅਤੇ ਫਿਰ ਸਾਨੂੰ ਜਦੋਂ ਉੱਥੇ ਜਾ ਕੇ ਵੇਖਿਆ, ਉੱਥੇ ਬਹੁਤ ਪਹਿਲਾਂ ਹੀ ਬਹੁਤ ਜ਼ਿਆਦਾ ਉਹ ਹਾਲ ਭਰੇ ਹੋਏ ਸੀ ਵੀ ਆਪਾਂ ਦੱਸ ਨਹੀਂ ਸਕਦੇ, ਕਿਉਂਕਿ ਉਹ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ ਵੀਰ। ਅਤੇ ਆਪਾਂ ਵੀ ਸੋਚਿਆ ਵੀ ਕਿੰਨਾ ਕੁ ਚਿਰ ਆਪਾਂ ਲਿਆ ਕੇ ਇਹਨਾਂ ਤੱਕ ਪਹੁੰਚਾਵਾਂਗੇ, ਅਸੀਂ ਖੁਦ ਆਪਾਂ ਆਸ਼ੀਆਨਾ ਕਿਉਂ ਨਹੀਂ ਬਣਾਉਂਦੇ। ਇਹ dinanagar ਦੇ ਵਿੱਚ ਸਾਡੇ ਕੋਲ ਛੋਟਾ ਜਿਹਾ ਪਲਾਟ ਸੀ ਅੱਠ ਮਰਲੇ ਦਾ, ਅਤੇ ਇੱਥੇ ਫਿਰ ਆਪਾਂ ਸੇਵਾ ਸ਼ੁਰੂ ਕਰਤੀ ਜੀ। ਪਰ ਜਦੋਂ ਆਪਾਂ ਵੀਡੀਓ ਪਾਈ, ਉਦੋਂ ਵੀ ਕਮੈਂਟ ਆਉਣੇ ਸ਼ੁਰੂ ਹੋ ਗਏ, ਅੱਠ ਮਰਲੇ ਦੇ ਵਿੱਚ ਤੁਸੀਂ ਕੀ ਸੇਵਾ ਕਰੋਗੇ? ਅਤੇ ਪਰ ਅੱਜ ਉਸੇ ਅੱਠ ਅੱਠ ਮਰਲੇ ਦੇ ਵਿੱਚ ਸੇਵਾ ਚੱਲ ਰਹੀ ਹੈ, ਜਿੱਥੇ ਪਚਵੰਜਾ ਦੇ ਕਰੀਬ ਰੱਬੀ ਰੂਹਾਂ ਰਹਿ ਰਹੀਆਂ, ਛਿਆਹਠ ਘਰ ਪਹੁੰਚ ਗਈਆਂ, ਤੇਈਆਂ ਦਾ ਸੰਸਕਾਰ ਕਰਤਾ। ਤੁਸੀਂ ਵੇਖਿਆ ਹੀ ਅੰਦਰ ਜਾ ਕੇ?
ਜੀ ਜੀ ਜੀ।
ਹਾਂਜੀ।
ਸਰ, ਗੱਲ ਕੀਤੀ ਕਿੱਥੋਂ ਕਿੱਥੋਂ ਲੋਕ ਆਉਂਦੇ ਆ ਤੇ ਕਿੱਥੋਂ ਕਿੱਥੋਂ ਰਹਿਣ ਵਾਲੇ ਔਰ ਕੀ ਕੀ ਇਹਦਾ ਬੈਕਗ੍ਰਾਉਂਡ ਹੈ?
ਇਹ ਜੀ ਵਿਚਾਰੇ ਜ਼ਿਆਦਾ ਪਹਿਲਾਂ ਤਾਂ ਪ੍ਰਵਾਸੀ ਸੀ, ਕੋਈ ਕੰਮ ਦੀ ਤਲਾਸ਼ 'ਚ ਆ ਗਿਆ, ਕਿਸੇ ਨੇ ਗੁਲਾਮ ਬਣਾ ਕੇ ਰੱਖ ਲਿਆ ਜਾਂ ਉਹਨਾਂ ਨੂੰ ਜਾਣ ਨਹੀਂ ਦਿੱਤਾ, ਇੱਦਾਂ ਦੇ ਲੋਕ ਸੀ।
ਜੀ
ਹੁਣ ਤਾਂ ਜਿਹੜੇ ਹੁਣ ਇਸ ਟਾਈਮ ਰਹਿ ਰਹੇ ਆ, ਪ੍ਰਵਾਸੀ ਚਲ ਗਏ ਆ, ਸਾਡੇ ਹੁਣ ਪੰਜਾਬੀ ਜ਼ਿਆਦਾ ਜੀ। ਖੁਦ ਹੋ ਚੁੱਕਿਆ ਜੀ ਲੋਕਾਂ ਦਾ। ਉਹ ਬੱਚੀ ਬਾਰਾਂ ਸਾਲ ਦੀ ਜਿਹੜੀ ਖੁਦ ਬੱਚੀ ਹੈ, ਉਹਨੂੰ ਇੰਨਾ ਨਹੀਂ ਪਤਾ ਕਿ ਮੈਂ ਥੋੜ੍ਹੀ ਦਿਮਾਗੀ ਅਪਸੈਟ ਸੀ। ਉਹਦੇ ਸਕੇ ਤਾਏ ਦੇ ਬੇਟੇ ਨੇ ਉਹਦੇ ਨਾਲ ਗਲਤ ਕੰਮ ਕੀਤਾ ਅਤੇ ਉਹ ਬੱਚੀ ਆਪਾਂ ਲੈ ਕੇ ਆਏ, ਪ੍ਰੋਪਰ ਉਹਦਾ ਦੇਖਭਾਲ ਕੀਤੀ ਨੌ ਮਹੀਨੇ, ਉਸ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਜੀ। ਅਤੇ ਤੁਸੀਂ ਦੱਸੋ, ਉਹ ਬ ਆਪਾਂ ਮੁੰਡੇ ਨੂੰ ਜੇਲ੍ਹ 'ਚ ਕਰਾਇਆ, ਉਹ ਅੰਦਰ ਹੈ। ਪਰ ਦੇਖੋ ਜੀ, ਅਸੀਂ ਕਿੱਥੋਂ ਤੱਕ ਸਾਡੇ ਹਾਲਾਤ ਆ, ਜਿਹੜੀ ਮਾਨਸਿਕਤਾ ਕਿੱਥੇ ਤੱਕ ਹੋ ਗਈ ਹੈ ਜੀ। ਆਪਾਂ ਕਲਯੁੱਗ ਦਾ ਪ੍ਰਕੋਪ ਕਿੰਨਾ ਵੱਧ ਚੁੱਕਿਆ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਮਾਂ ਪੁੱਤ ਨੂੰ ਨਹੀਂ ਸਾਂਭਦੀ, ਪੁੱਤ ਬਾਪ ਨੂੰ ਨਹੀਂ ਸਾਂਭਦਾ। ਤੁਸੀਂ ਵੇਖੀਏ ਅੰਦਰ ਤਰਸਯੋਗ ਹਾਲਾਤ ਜੀ।
ਜੀ ਜੀ ਜੀ।
ਅਤੇ ਇਹ ਜਿਹੜੀ ਸੰਸਥਾ ਬਸ ਇੱਦਾਂ ਹੀ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ, ਸੰਸਥਾ ਚੱਲ ਰਹੀ ਹੈ ਜੀ ਬਸ।
ਸਰ, ਕਾਫੀ ਚੀਜ਼ਾਂ ਅੰਦਰ ਦੇਖਣ ਨੂੰ ਮਿਲੀਆਂ, ਕਿੱਦਾਂ ਕੋਈ ਪੁਲਿਸ ਵਾਲਾ ਹੈ, ਕੋਈ ਲੇਡੀਜ਼ ਹੈ, ਕਿਸੇ ਨੂੰ ਦਿਖਾਈ ਨਹੀਂ ਦਿੰਦਾ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਦੇਖੋ ਜੀ, ਇਹ ਨਾ ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਜੀ। ਜਦੋਂ ਸਾਡਾ ਪਰਿਵਾਰ ਸਾਨੂੰ ਜਦੋਂ ਬੱਚਾ ਪੈਦਾ ਹੁੰਦਾ, ਮਾਂ ਕਿੰਨੇ ਖੁਸ਼ ਹੁੰਦੀ ਹੈ, ਪਰਿਵਾਰ ਕਿੰਨਾ ਖੁਸ਼ ਹੁੰਦਾ, ਪਰ ਜਦੋਂ ਬੱਚੇ ਨੂੰ ਘਰੋਂ ਕੱਢਦੇ, ਉਹ ਬੱਚੇ 'ਤੇ ਕੀ ਬੀਤਦੀ ਹੈਗੀ ਹੈ। ਉਹ ਬੱਚੇ ਦਾ ਕਸੂਰ ਥੋੜ੍ਹੀ ਨਾ ਕਿ ਉਹ ਇਹਨਾਂ ਹਾਲਾਤਾਂ ਦੇ ਵਿੱਚ ਚਲ ਗਿਆ। ਪਰ ਪਰਿਵਾਰ ਨੂੰ ਉਹਦਾ ਸਾਥ ਦੇਣਾ ਚਾਹੀਦਾ, ਨਾ ਕਿ ਉਹਨਾਂ ਨੂੰ ਛੱਡ ਦੇਣਾ ਚਾਹੀਦਾ ਸੜਕਾਂ 'ਤੇ। ਫਿਰ ਛੱਡ ਕੇ ਵੀ ਇੱਦਾਂ ਜਾਂਦੇ ਜਿੱਦਾਂ ਚੋਰੀ ਛ ਛੱਡ ਜਾਂਦੇ ਆ ਵੀ ਸਾਡੀ ਇਨਸਲਟ ਨਾ ਹੋਏ ਸਮਾਜ ਦੇ ਵਿੱਚ। ਆਪਾਂ ਲੋਕਾਂ ਨੂੰ ਹੀ ਖੁਸ਼ ਕਰਨ 'ਚ ਲੱਗੇ ਹੋਏ ਹਾਂ, ਲੇਕਿਨ ਜਿਹੜੇ ਆਪਣੇ ਪਰਿਵਾਰ ਦੇ ਜੀਅ ਆ, ਉਹਨਾਂ ਤੋਂ ਅਸੀਂ ਵਿਤਕਰਾ ਕਰਕੇ ਲੋਕਾਂ ਨੂੰ ਖੁਸ਼ ਕਰਦੇ ਹਾਂ ਕਿ ਸਾਡੀ ਇਨਸਲਟ ਹੋਏਗੀ ਉਹਨਾਂ ਨੂੰ ਰੱਖ ਕੇ। ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਬੜਾ ਤਰਸਯੋਗ ਹਾਲਾਤ ਨੇ ਅੰਦਰ, ਜਦੋਂ ਬੱਚੇ ਰੋਂਦੇ ਆ ਵੀ ਸਾਡਾ ਮਾਂ ਪਿਓ ਸਾਨੂੰ ਮਿਲਣ ਨਹੀਂ ਆਉਂਦਾ ਜਾਂ ਸਾਡੇ ਭੈਣ ਭਾਈ ਸਾਨੂੰ ਮਿਲਾ ਦਿਓ, ਪਰ ਉਹ ਆਉਂਦੇ ਹੀ ਨਹੀਂ।
ਜੀ ਸਰ, ਗੱਲ ਕੀਤੀ ਹੈ, ਅਧਿਕਾਰੀ ਵੀ ਦੇਖਿਆ ਸੀ ਕਿ ਪੁਲਿਸ ਦੇ ਵਿੱਚ ਭਰਤੀ ਹੋਇਆ ਸੀ, ਲੇਕਿਨ ਮੈਂਟਲੀ ਡਿਸਟਰਬ ਕਰਕੇ ਉਹਨੂੰ ਛੱਡ ਗਏ ਹੈ। ਉਹ ਕਿਵੇਂ ਦੇਖਦੇ ਹੋ? ਕਿਉਂਕਿ ਹੁਣ ਪਹਿਲਾਂ ਵੀ ਨੌਕਰੀ ਕੀਤੀ ਹੋਈ, ਕਾਫੀ ਪਰਿਵਾਰ ਨੂੰ ਆਸਾ ਵੀ ਹੋਏਗਾ, ਤੇ ਉਹ ਕਿੱਦਾਂ ਦੇਖਦੇ ਹੋ?
ਦੇਖੋ ਜੀ, ਉਹ ਵੀ ਚਲੋ ਤੁਹਾਡੇ ਸਾਹਮਣੇ ਤੁਸੀਂ ਕੈਮਰਾ ਮਾਰਿਆ ਹੀ ਉੱਥੇ ਵੀ ਇੱਕ ਭੈਣ ਹੋਰ ਵੀ ਆ ਜਿਹੜੀ ਬੀ ਏ ਪੜ੍ਹੀ ਆ, ਸਾਰੀ ਫੈਮਿਲੀ ਐਨ ਆਰ I ਆ, ਪਰ ਕੋਈ ਸਾਥ ਨਹੀਂ ਆਉਂਦਾ। ਜਦੋਂ ਬੰਦਾ ਇਹਨਾਂ ਹਾਲਾਤਾਂ 'ਤੇ ਚੱਲ ਜਾਂਦਾ ਜੀ, ਅੱਜ ਕੱਲ੍ਹ ਸਭ ਤੋਂ ਵੱਡੀ ਗੱਲ ਹੈ ਜੀ, ਸਾਡੇ ਕੋਲ ਸਮਾਂ ਹੀ ਨਹੀਂ ਹੈਗਾ। ਅਸੀਂ ਆਪਣੇ ਹੀ ਕੰਮਾਂ ਕਾਰਾਂ ਦੇ ਵਿੱਚ ਸਾਰੀ ਮਾਇਆ ਦੀ ਖੇਡ ਆ, ਸਾਰੇ ਮਾਇਆ ਪਿੱਛੇ ਦੌੜ ਰਹੇ ਹਾਂ। ਤੁਹਾਨੂੰ ਦੱਸਿਆ ਵੀ ਖੂਨ ਸਫੇਦ ਹੋ ਗਿਆ ਜੀ, ਕੋਈ ਕਿਸੇ ਨੂੰ ਨਹੀਂ ਜਾਣਦਾ। ਆਹ ਜਿਹੜੀ ਤੁਸੀਂ ਹੜ੍ਹ ਦੀ ਪ੍ਰਕੋਪ ਆਈ ਹੈ ਨਾ, ਇਹ ਤਾਂ ਮਹਾਰਾਜ ਨੇ ਟਰਾਇਲ ਹੀ ਦਿੱਤਾ ਜੀ ਕਿ ਹਜੇ ਵੀ ਸੁਧਰ ਜਾਓ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਭਿਅੰਕਰ ਹੋਣਾ ਜੀ ਇਸ ਤੋਂ ਵੀ ਜ਼ਿਆਦਾ।
ਬਿਲਕੁਲ, ਜਿਹੜੀ ਹੜ੍ਹ ਦੀ ਤੁਸੀਂ ਗੱਲ ਕੀਤੀ ਗਈ ਹੈ, ਤੁਹਾਨੂੰ ਹੜ੍ਹ ਦੇ ਵਿੱਚ ਇੱਕ ਸਪੈਸ਼ਲ ਹੈਲੀਕਾਪਟਰ ਵੀ ਦਿੱਤਾ ਗਿਆ ਸੀ ਮਦਦ ਕਰਨ ਲਈ, ਉਹ ਕਿੱਦਾਂ ਦੇਖਦੇ ਹੋ, ਕਿਵੇਂ?
ਦੇਖੋ ਜੀ, ਇਹ ਤਾਂ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਅਤੇ ਉਹ ਅਰਦਾਸਾਂ ਗੁਰੂ ਸਾਹਿਬ ਨੇ ਪੂਰਾ ਕੀਤਾ ਜੀ। ਚਲੋ ਸਾਡੀ ਇੰਨੀ ਸਾਡੀ ਅਸੀਂ ਕਦੇ ਸੋਚਿਆ ਵੀ ਨਹੀਂ, ਅਸੀਂ ਏਅਰਪੋਰਟ ਦੇ ਕੋਲ ਵੀ ਨਹੀਂ ਗਏ, ਅਤੇ ਇਹ ਹੜ੍ਹਾਂ ਦੀ ਮਾਰ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ, ਸਾਡੇ ਕਰਨਲ ਸਾਹਿਬ ਸੀ, ਉਹਨਾਂ ਦਾ ਉਹ ਸਾਡੀ ਸੇਵਾ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਸਾਡਾ ਸਾਥ ਦਿੰਦੇ ਨੇ। ਉਹ ਸਾਨੂੰ ਦੇਖਦੇ ਸੀ, ਸਾਡੇ ਸਟੇਟਸ ਚੈੱਕ ਕਰਦੇ ਵੀ ਇਹ ਹੜ੍ਹਾਂ ਦੇ ਵਿੱਚ ਦੌੜ ਰਿਹਾ, ਜਾਂ ਆਪਾਂ ਬੋਰਡਾਂ ਵੀ ਮੰਗਾਈਆਂ ਹੋਈਆਂ ਸੀ। ਲ ਜਿਸ ਦਿਨ ਤੋਂ ਪਾਣੀ ਆਇਆ ਸੀ, ਉਸ ਦਿਨ ਤੋਂ ਹੀ ਆਪਾਂ ਕਿਸ਼ਤੀਆਂ ਦੇ ਵਿੱਚ ਸੇਵਾ ਕਰਨ ਨਿਭਾ ਰਹੇ ਸੀ। ਸਾਡਾ ਮਨਜੀਤ ਮਨਜੋਤ ਵੀਰ ਬਾਬਾ ਦੀਪ ਸਿੰਘ ਸੇਵਾ ਸਾਡੀ ਗੜ੍ਹਦੀਵਾਲ ਤੋਂ, ਉਹਨਾਂ ਨੂੰ ਆਪਾਂ ਬੁਲਾਇਆ ਸੀ, ਛੇ ਬੋਰਡਾਂ ਲੈ ਕੇ। ਫਿਰ ਤੁਸੀਂ ਸ਼ਾਇਦ ਸੁਣਿਆ ਹੈਗਾ, ਨਵੋਦਿਆ ਦੇ ਵਿੱਚ ਚਾਰ ਸੌ ਦੇ ਕਰੀਬ ਬੱਚੇ ਫਸ ਗਏ ਸੀ।
ਜੀ।
ਉਹ ਵੀ ਸਾਡੀ ਟੀਮ ਨੇ ਨਾਲ ਜਾ ਕੇ, ਤਿੰਨ ਟੀਮਾਂ ਗਈਆਂ ਸੀ ਅਤੇ ਤਿੰਨਾਂ ਟੀਮਾਂ ਦੇ ਵਿੱਚ ਸਾਡੀ ਟੀਮ ਵੀ ਹੈਗੀ ਸੀ, ਜਾ ਕੇ ਰੈਸਕਿਊ ਕੀਤਾ, ਬੱਚਿਆਂ ਨੂੰ ਕੱਢਿਆ। ਫਿਰ ਹੋਰ ਕਈ ਪਰਿਵਾਰ ਜਿਹੜੇ ਸਹੀ ਟਿਕਾਣੇ ਤੱਕ ਪਹੁੰਚਾਏ। ਪਰ ਉਹ ਹਾਲਾਤ ਜਿਹੜੇ ਆ ਨਾ, ਉਹ ਪਾਣੀ ਦੇ ਵਿੱਚ ਜਦੋਂ ਕਿਸ਼ਤੀਆਂ ਚੱਲਦੀਆਂ ਸੀ ਜਾਂ ਪਰਿਵਾਰ ਫਸੇ ਹੋਏ ਸੀ, ਉਹ ਬਹੁਤ ਭਿਆਨਕ ਹਾਲਾਤ ਸੀ, ਉਹ ਸਮਾਂ ਬਹੁਤ ਭਿਆਨਕ ਸੀ। ਅਤੇ ਕਰਨਲ ਸਾਹਿਬ ਨੇ ਸਾਨੂੰ ਜਿਹੜੇ ਸੱਤ ਪਿੰਡ ਆ ਜੀ ਪਾਰ, ਦਰਿਆਓਂ ਪਾਰ, ਉੱਥੇ ਕੋਈ ਨਹੀਂ ਪਹੁੰਚ ਸਕਿਆ ਜੀ, ਅਤੇ ਮਹਾਰਾਜ ਨੇ ਸਾਡਾ ਸੇ ਜਿਹੜਾ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਪਰਮਾਤਮਾ ਵੱਲੋਂ ਕਰਨਲ ਸਾਹਿਬ ਦੇ ਸਾਥ ਨਾਲ ਸਾਨੂੰ ਹੈਲੀਕਾਪਟਰ ਜਿਹੜਾ ਪ੍ਰੋਵਾਈਡ ਕਰਵਾਇਆ ਗਿਆ ਅਤੇ ਆਪਾਂ ਉਸ ਹੈਲੀਕਾਪਟਰ ਦੀ ਇੰਡੀਅਨ ਆਰਮੀ ਦੇ ਸਹਿਯੋਗ ਦੇ ਨਾਲ ਉਹ ਸੱਤਾਂ ਪਿੰਡਾਂ ਵਿੱਚ ਗਏ ਜੀ ਰਾਸ਼ਨ ਪਹੁੰਚਾਉਣ।
ਸਰ ਬਿਲਕੁਲ, ਅਗਰ ਗੱਲ ਕੀਤੀ ਛੱਬੀ ਤਰੀਕ ਰਾਤ ਦੀ, ਤੁਸੀਂ ਜ਼ੀਰੋ ਗਰਾਊਂਡ ਤੇ ਜਾ ਕੇ ਦੇਖਿਆ ਕਿਵੇਂ ਦੇ ਹਾਲਾਤ ਸੀ? ਕਿਉਂਕਿ ਉੱਥੇ ਨਾ ਹੀ ਕੋਈ ਪਹਿਲਾਂ ਬੇੜੀ ਪੈਂਦੀ ਸੀ, ਬੇੜੀ ਦੇ ਹਾਲਾਤ ਵੀ ਖਸਤਾ ਹੋ ਚੁੱਕੇ ਹੈ ਤੇ ਨਾ ਹੀ ਉੱਥੇ ਕੋਈ ਪੁਲ ਹੈ। ਸਰਕਾਰ ਅੱਗੇ ਦੁਹਾਈ ਲਾਉਂਦੇ ਜਾਂਦੇ ਉਹਨਾਂ ਨੂੰ ਕਾਫੀ ਦੇਰ ਹੋ ਗਈ, ਸੰਤਾਲੀ ਅੜਤਾਲੀ ਸਾਲ ਹੋ ਗਏ, ਲੇਕਿਨ ਕਿਵੇਂ ਦੇ ਹਾਲਾਤ ਸੀ ਹੋਏ ਉਸ ਵੇਲੇ ਦੇ?
ਦੇਖੋ ਜੀ, ਸਰਕਾਰ ਨੂੰ ਚਾਹੀਦਾ ਕਿ ਜਿਹੜਾ ਪੁਲ ਹੈ ਉਹਦਾ ਨਿਰਮਾਣ ਕਰਨਾ ਚਾਹੀਦਾ, ਉਹ ਪੁਲ ਨੂੰ ਤਿਆਰ ਕਰਨਾ ਚਾਹੀਦਾ, ਕਿਉਂਕਿ ਉਹ ਜਦੋਂ ਜਦੋਂ ਇੱਦਾਂ ਦੀ ਸਥਿਤੀ ਬਣਦੀ ਆ, ਉਹ ਸੱਤ ਪਿੰਡਾਂ ਪਿੰਡਾਂ ਨਾਲੋਂ ਬਿਲਕੁਲ ਹੀ ਸੰਪਰਕ ਟੁੱਟ ਜਾਂਦਾ ਜੀ। ਤੁਸੀਂ ਵੇਖਿਆ ਹੀ ਹੈ ਜੀ, ਉੱਥੇ ਇੱਕ ਇੱਕ ਜਾਣ ਦਾ ਮਕਸਦ ਹੁੰਦਾ ਸਿਰਫ ਜਿੱਥੇ ਤੁਸੀਂ ਜਿਹਦੇ ਜ਼ਰੀਏ ਜਾ ਸਕਦੇ ਹੋ ਹੈਲੀਕਾਪਟਰ, ਪਰ ਉਹ ਬਾਰਡਰ ਏਰੀਆ ਜੀ, ਉੱਥੇ ਜਾਣਾ ਹੈਲੀਕਾਪਟਰ 'ਤੇ ਵੀ ਬੜਾ ਔਖਾ, ਕਿਉਂਕਿ ਉਹ ਪਹਿਲਾਂ ਹੀ ਤੁਹਾਨੂੰ ਪਤਾ ਸਾਡੇ ਦੇਸ਼ਾਂ ਦੇ ਹਾਲਾਤ ਕਿੱਦਾਂ ਦੇ ਬਣੇ ਹੋਏ ਆ। ਅਤੇ ਪਰ ਸਰਕਾਰ ਨੂੰ ਚਾਹੀਦਾ ਕਿ ਉੱਥੇ ਪੁਲ ਦਾ ਜ਼ਰੂਰ ਨਿਰਮਾਣ ਕਰਨਾ ਚਾਹੀਦਾ, ਤਾਂ ਜੋ ਜਿਹੜੇ ਸੱਤ ਪਿੰਡ ਆ ਉਹ punjab ਦੇ ਨਾਲੋਂ ਟੁੱਟਣ ਨਾ। ਔਖੇ ਸਮੇਂ ਉਹਨਾਂ ਨੂੰ ਵੀ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਕਈ ਵਾਰੀ ਬ ਲੇਡੀਜ਼ ਵਿਚਾਰੀ ਉਹ ਪ੍ਰੈਗਨੈਂਟ ਹੁੰਦੀਆਂ, ਉਹਨਾਂ ਨੂੰ ਲਿਆਉਣ ਦੀ ਦਿੱਕਤ ਹੁੰਦੀ। ਜਿੱਦਾਂ ਹੁਣ ਤੁਸੀਂ ਮੰਨ ਲਓ ਇਹ ਹੜ੍ਹ ਆਇਆ ਸੀ, ਜਿੱਦਾਂ ਸੰਪਰਕ ਹੀ ਟੁੱਟ ਗਿਆ, ਜਿੱਦਾਂ ਉੱਥੇ ਕੋਈ ਕੋਈ ਪਰਿਵਾਰ ਇੱਦਾਂ ਦਾ ਫਸਿਆ ਹੁੰਦਾ ਤਾਂ ਕਿੱਦਾਂ ਦੇ ਹਾਲਾਤ ਹੁੰਦੇ। ਇਸ ਕਰਕੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਪਾਸੇ ਪਹਿਲ ਦੇ ਆਧਾਰ 'ਤੇ ਖਿਆਲ ਕੀਤਾ ਜਾਏ।
ਕਿੰਨੀ ਕੁ ਮਦਦ ਕੀਤੀ ਗਈ ਹਾਲੇ ਤੱਕ ਤੁਹਾਡੇ ਵੱਲੋਂ?
ਸਾਡੇ ਵੱਲੋਂ ਤਾਂ ਨਹੀਂ ਮਦਦ ਕੀਤੀ ਗਈ ਜੀ, ਇਹ ਤਾਂ ਗੁਰੂ ਸਾਹਿਬ ਹੀ ਪਰਮਾਤਮਾ ਕਰਵਾ ਦਿੰਦੇ ਆ, ਅਸੀਂ ਕੌਣ ਹੁੰਦੇ ਕਰਨ ਵਾਲੇ। ਉਹਨਾਂ ਦਾ ਤਾਂ ਮਹਾਰਾਜ ਨੇ ਸਾਡੇ ਗਲ 'ਚ ਪਟਾ ਜ਼ਰੂਰ ਪਾਇਆ ਹੋਇਆ। ਅਸੀਂ ਜਿੰਨਾ ਸਾਡੇ ਕੋਲ ਹੋ ਸਕਿਆ ਜੀ, ਪਰ ਕਈ ਕਈ ਸਟਾ ਟਾਈਮ ਇੱਦਾਂ ਦਾ ਸੀ, ਕਈ ਥਾਂ 'ਤੇ ਆਪਾਂ ਵੇਖ ਕੇ ਸਾਨੂੰ ਰੋਣਾ ਵੀ ਆਉਂਦਾ ਸੀ ਕਿ ਬੱਚਿਆਂ ਵੱਲ ਵੇਖ ਕੇ। ਇਹ ਜਿਹੜੀ ਇਹ ਭਾਅ ਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ punjab ਆ ਨਾ, punjab ਸਟੇਟ, punjab ਨੇ ਹਮੇਸ਼ਾ ਇੱਦਾਂ ਕੀਤਾ, ਇੱਦਾਂ ਨਹੀਂ ਕੀਤਾ, ਪਰ ਇੱਦਾਂ ਦੇ ਹਾਲਾਤ ਹੋ ਗਏ ਸੀ ਉਸ ਸਮੇਂ ਦੇ ਵਿੱਚ ਵੀ punjab ਨੂੰ ਜਦੋਂ ਇੱਦਾਂ ਕਰਦੇ ਵੇਖਿਆ ਨਾ, ਸਾਡਾ ਵੀ ਮਨ ਭਰ ਗਿਆ।
ਜੀ
ਬੱਚੇ ਤੜਫਦੇ ਸੀ ਪਾਣੀ ਤੋਂ, ਰਾਸ਼ਨ ਤੋਂ, ਕਿਉਂਕਿ ਦੋ ਤਿੰਨ ਦਿਨ ਪਾਣੀ ਥੱਲੇ ਪਾਣੀ ਹੀ ਨਲਕਾ, ਮੋਟਰਾਂ ਖਰਾਬ ਸੀ, ਪਾਣੀ ਤੱਕ ਨਹੀਂ ਉੱਥੇ ਮਿਲਦਾ। ਜਦੋਂ ਪਾਣੀ ਆਪਾਂ ਲੈ ਕੇ ਗਏ, ਇੱਕ ਦੂਜੇ ਦੇ ਨਾਲ ਘੋਲੀ ਪੈ ਪੈ ਕੇ ਪਾਣੀ ਲੈਂਦੇ ਸੀ। ਮੇਰੇ ਕੋਲ ਵੀਡੀਓ ਅੱਜ ਵੀ ਪਈ ਹੈ ਜੀ। ਅਤੇ ਬਹੁਤ ਉਦੋਂ ਮਨ ਭਾਵੁਕ ਹੋਇਆ ਕਿ ਆਪਾਂ ਫੁੱਲ ਸਪੋਰਟ ਨਹੀਂ ਕਰ ਪਾ ਰਹੇ, ਪਰ ਗੁਰੂ ਸਾਹਿਬ ਦੀ ਮਿਹਰ ਦੇ ਸਦਕਾ ਹੁਣ ਹਾਲਾਤ ਠੀਕ ਹੋ ਗਏ ਨੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਪਿੰਡਾਂ ਦੇ ਵਿੱਚ, ਉਹਨਾਂ ਘਰਾਂ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ, ਜਿਹੜੀ ਸਮਾਨ ਦੀ ਜਿਹੜੀ ਚੀਜ਼ ਦੀ ਉਹਨਾਂ ਨੂੰ ਲੋੜ ਆ ਉਹਨਾਂ ਤੱਕ ਜ਼ਰੂਰ ਪਹੁੰਚਾਓ ਜੀ।
ਜੀ ਅੱਜ ਦੀ ਗੱਲ ਕੀਤੀ ਹੈ ਤੇ ਅੱਜ ਵੀ ਲੋਕੀ ਹੈ ਕਿ ਡਰ ਮਹਿਸੂਸ ਕਰਦੇ ਪਏ ਆ, ਕਿਉਂਕਿ ਕਿਸੇ ਦੇ ਘਰਾਂ ਦੇ ਉੱਤੇ ਛੱਤਾਂ ਨਹੀਂ ਹੈਗੀਆਂ, ਕੋਈ ਹੈ ਕਿ ਰੋਡ ਤੇ ਰਹਿ ਰਿਹਾ, ਕਿਸੇ ਦੇ ਇੱਦਾਂ ਦੇ ਹਾਲਾਤ ਹੋ ਗਏ ਆ ਜਿਹੜਾ ਰੋਟੀ ਕਮਾਉਣਾ ਹੀ ਬੜਾ ਮੁਸ਼ਕਿਲ ਆ, ਉਹਨੂੰ ਕਿਵੇਂ ਦੇਖਦੇ ਤੁਸੀਂ?
ਬਿਲਕੁਲ ਜੀ, ਕਾਫੀ punjab ਦੇ ਵਿੱਚ ਜਿਹੜੀਆਂ NGO ਆ ਵੱਧ ਚੜ੍ਹ ਕੇ ਸਾਥ ਦੇ ਰਹੀਆਂ ਜੀ ਸਾਰੀਆਂ। ਖਾਲਸਾ ਏਡ ਹੋ ਗਿਆ, ਗਲੋਬਲ ਸਿੱਖਸ ਹੋ ਗਿਆ, ਹੈ ਨਾ, ਅਨਮੋਲ ਭਾਜੀ, ਬਾਬਾ ਦੀਪ ਸਿੰਘ ਸਾਹਿਬ ਸਾਡੇ, ਅਤੇ ਕਪਿਲ ਸ਼ਰਮਾ ਤੱਕ ਵੀਰ ਜਿਹੜੇ ਆ ਉਹ ਅਨਮੋਲ, ਤੁਸੀਂ ਵੇਖਿਆ ਹੀ ਮਨਕੀਰਤ ਵੀਰ ਨੇ ਨਾ, ਜਿੰਨਾ ਜਿੰਨਾ ਕਿ ਹੋ ਰਿਹਾ ਨਾ ਵੀਰ ਜੀ ਉਹ ਕਰ ਰਹੇ ਆ, ਜਿੰਨਾ ਵੀ ਹੋ ਰਿਹਾ। ਅਤੇ ਸਰਕਾਰਾਂ ਨੂੰ ਵੀ ਇੱਥੇ ਗਰਾਊਂਡ ਜ਼ੀਰੋ 'ਤੇ ਜਾ ਕੇ ਬਿਲਕੁਲ ਇਹ ਮਤਲਬ ਕਿ ਕੋਈ ਵਿਤਕਰਾ ਕੀਤੇ ਤੋਂ ਬਿਨਾਂ ਸਾਰੇ ਜਿਹੜੇ ਵੀ ਹਾੜ ਹਾੜ੍ਹ ਦੀ ਮਾਰ ਹੇਠ ਲੋਕ ਆਏ ਆ, ਉਹਨਾਂ ਦਾ ਇੱਕ ਪੱਧਰੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸਾਥ ਦਿਓ, ਪਾਰਟੀ ਬਾਜੀ ਤੋਂ ਉੱਠ ਕੇ ਸੇਵਾ ਦੇ ਤੌਰ 'ਤੇ ਉਹਨਾਂ ਦਾ ਸਾਥ ਦਿਓ, ਤਾਂ ਜੋ ਸਾਡਾ ਪੰਜਾਬ ਫਿਰ ਉਸੇ ਤਰ੍ਹਾਂ ਖੁਸ਼ਹਾਲ ਹੋ ਸਕੇ।
ਲੱਗਦਾ ਕਿ ਹੜ੍ਹਾਂ ਦੇ ਵੇਲੇ ਸਰਕਾਰਾਂ ਨੇ ਕੋਈ ਸੂਈ ਲਈ ਹੋਵੇ, ਕਿਉਂਕਿ ਦੇਖਣ ਨੂੰ ਮਿਲਦਾ ਸੈਂਟਰ ਤੋਂ ਵੀ ਲੀਡਰ ਆ ਰਿਹਾ, punjab ਤੋਂ ਵੀ ਆ ਰਿਹਾ, ਹਰਿਆਣੇ ਤੋਂ ਵੀ ਆ ਰਿਹਾ, ਵੱਖਰੇ ਵੱਖਰੇ ਸਟੇਟਾਂ ਤੋਂ ਵੀ ਆ ਰਿਹਾ। ਲੱਗਦਾ ਕਿ ਜਿੱਦਾਂ ਦੌਰੇ ਤੋਂ ਦੌਰਾ ਕੀਤਾ ਜਾ ਰਿਹਾ ਹੈ ਕਿ ਸਰਕਾਰ ਵੱਲੋਂ ਉਸ ਹਿਸਾਬ ਦੀ ਕੋਈ ਮਦਦ ਵੀ ਕੀਤੀ ਜਾ ਰਹੀ ਹੈ?
ਦੇਖੋ ਜੀ, ਮੈਂ ਗੱਲ ਕੀਤੀ ਬੜੀ ਦੂਰ ਤੱਕ ਤੁਹਾਡੇ ਚੈਨਲ 'ਤੇ ਚੱਲ ਜਾਣੀ ਹੈ। ਆਪਾਂ ਇਹੀ ਹੱਥ ਜੋੜ ਕੇ ਬੇਨਤੀ ਕਰ ਸਕਦੇ ਚੈਨ ਜਿਹੜੇ ਵੀ ਵਿਧਾਇਕ ਆ ਜਾਂ ਸਰਕਾਰਾਂ ਨੇ ਕਿ ਤੁਸੀਂ ਜਿੱਦਾਂ ਆ ਰਹੇ ਹੋ ਉੱਦਾਂ ਕੰਮ ਵੀ ਕਰ ਦਿਓ। ਇੱਕ ਵਾਰੀ ਤੁਸੀਂ ਦੱਸ ਦਿਓ ਕਿ ਨਹੀਂ ਆਪਾਂ ਤੁਹਾਡਾ ਲਾਮਾ ਲਾ ਦਾਂਗੇ। ਹੁਣ ਕਿ ਜਿੱਦਾਂ ਕਿਸਾਨ ਇਹ ਕਹਿ ਰਿਹਾ ਵੀ ਸਾਡਾ ਸਾਡੇ ਕੋਲ ਚਾਰੇ ਦਾ ਪ੍ਰਬੰਧ ਨਹੀਂ ਆ, ਸਾਡੇ ਰੇਤਾ ਦੇ ਵਿੱਚ ਫਸਲ ਦੇ ਵਿੱਚ ਰੇਤਾ ਆ, ਉਹਨੂੰ ਤੁਸੀਂ ਬਿਲਕੁਲ ਕਲੀਅਰ ਕਰਾਓ ਤਾਂ ਜੋ ਉਹਨਾਂ ਨੂੰ ਅੜਚਨ ਨਾ ਆਉਣ ਵਾਲੇ ਸਮੇਂ ਦੇ ਵਿੱਚ ਅੜਚਨ ਨਾ ਆਏ ਕਿਸਾਨ ਨੂੰ।
ਬਿਲਕੁਲ ਵਧੀਆ ਕਿਹਾ ਤੁਸੀਂ, ਲੇਕਿਨ ਮਾਨ ਸਰਕਾਰ ਕੇ ਜਿਸਕਾ ਜਿਸਕਾ ਖੇਤ ਉਸਕੀ ਰੇਤ, ਕਿਵੇਂ ਦੇਖਦੇ ਉਹਨੂੰ?
ਇਹਦੇ
ਕਿਉਂਕਿ ਕਿਸਾਨ ਨੂੰ ਤਾਂ ਪਤਾ ਨਹੀਂ ਹੁੰਦਾ ਰੇਤ ਬਾਰੇ, ਤੇ ਕਿਵੇਂ ਦੇਖਦੇ ਉਹਨੂੰ?
ਬਿਲਕੁਲ ਬਿਲਕੁਲ ਜੀ, ਇਹ ਇਹ ਰੇਤਾ ਵੀ ਨਹੀਂ ਹੈਗੀ ਜੀ, ਆਪਾਂ ਤੇ ਗਰਾਊਂਡ 'ਤੇ ਜਾ ਕੇ ਵੇਖਿਆ, ਇਹ ਪ੍ਰੋਪਰ ਰੇਤਾ ਨਹੀਂ ਹੈਗੀ। ਜਿੱਦਾਂ ਤੁਸੀਂ ਕਹੋ ਵੀ ਚਨਾਈ ਬੰਦਾ ਕਰਕੇ ਲਾ ਲਏ ਹੈ ਨਾ, ਰੇਤਾ ਸਾਡੀ ਸੇਲ ਹੋ ਜੂਗੀ। ਇਹ ਇੱਕ ਕੱਸੂ ਟਾਈਪ ਆ, ਜਿੱਦਾਂ ਜਦੋਂ ਆਪਾਂ ਇਹ ਨੀਹਾਂ ਭਰਦੇ ਹਾਂ, ਇਹ ਉੱਥੇ ਯੂਜ਼ ਹੋ ਸਕਦੀ ਹੈ, ਨਾ ਕਿ ਤੁਸੀਂ ਚਨਾਈ 'ਤੇ। ਪਰ ਸਰਕਾਰ ਨੂੰ ਇਸ ਦਾ ਹੱਲ, ਕਿਸਾਨ ਵਿਚਾਰਾ ਤਾਂ ਫਸਲ ਉਗਾ ਸਕਦਾ, ਉਹ ਰੇਤਾ ਕੱਢਣ ਲਈ ਸਾਨੂੰ ਮਸ਼ੀਨਾਂ ਦੀ ਲੋੜ ਆ, ਉਹ ਵਿਚਾਰਾ ਕਦੋਂ ਮਸ਼ੀਨ ਲਏਗਾ, ਕਦੋਂ ਫਸਲ ਦੀ ਸਫਾਈ ਕਰੇਗਾ। ਇਸ ਕਰਕੇ ਨਹੀਂ, ਇਹ ਸਰਕਾਰ ਨੂੰ ਖੁਦ ਹੀ ਕਰਨਾ ਚਾਹੀਦਾ ਜੀ।
ਲੱਗਦਾ ਕਿ ਸਰਕਾਰ ਕਹਿ ਰਹੀ ਤੀਹ ਤਰੀਕ ਤੱਕ ਰੇਤਾ ਚੁੱਕ ਲੈ, ਨਹੀਂ ਤੇ ਸਾਨੂੰ ਆਪੇ ਹੀ ਰੇਤਾ ਚੁੱਕ ਕੇ।
ਨਹੀਂ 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 ਇਹ ਆਸਾਨ ਨਹੀਂ ਹੈ ਜੀ। ਤੀਹ ਤਰੀਕ ਤੱਕ ਹੀ ਇਹ ਘੱਟੋ ਘੱਟ ਤੁਸੀਂ ਮੰਨ ਕੇ ਚਲੋ ਕਿ ਸਾਲ ਆਪਾਂ ਪਿੱਛੇ ਪੈ ਗਏ ਜੀ। ਇੱਕ ਸਾਲ ਸਾਨੂੰ ਇਹ ਜਿਹੜੀ punjab ਲੈਣ ਤੋਂ ਉਤਰਿਆ ਨਾ, ਇੱਕ ਸਾਲ ਲੱਗਣਾ ਜੀ ਕਿਸਾਨਾਂ ਨੂੰ ਵਿਚਾਰਿਆਂ ਨੂੰ ਫਿਰ ਮੁੜ ਪੈਰਾਂ 'ਤੇ ਆਉਣ ਲਈ ਜੀ।
ਜੀ। ਗੱਲ ਕੀਤੀ ਹੈ ਤੇ ਤੁਹਾਨੂੰ ਕਿਹੜੀ ਕਿਹੜੀ ਸੁਵਿਧਾ ਦਿੱਤੀ ਗਈ ਹੈ ਹਾਲੇ ਤੱਕ ਸਰਕਾਰ ਵੱਲੋਂ? ਕਿਉਂਕਿ ਤੁਸੀਂ ਵੀ ਇੱਕ ਆਸ਼ਰਮ ਚਲਾ ਰਹੇ ਹੋ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਪਏ ਹੋ, ਲੋਕਾਂ ਦੀ ਸੇਵਾ ਕਰਦੇ ਪਏ ਹੋ, ਲੋਕਾਂ ਨੂੰ ਦੇਖਦੇ ਵੀ ਹੋ, ਕਾਫੀ ਲੋਕ ਜਿਹੜੇ ਪਰੇਸ਼ਾਨ ਹੁੰਦੇ ਉਹਨੂੰ ਆਪਣੇ ਆਸ਼ਰਮ 'ਚ ਵੀ ਲੈ ਕੇ ਆਉਂਦੇ ਹੋ, ਤੇ ਕਿਆ ਸਰਕਾਰ ਵੱਲੋਂ ਤੁਹਾਡੀ ਕੋਈ ਮਦਦ ਕੀਤੀ ਜਾ ਰਹੀ ਹੈ?
ਦੇਖੋ ਜੀ, ਸਰਕਾਰ ਵੱਲੋਂ ਸਾਡੀ ਮਦਦ ਨਹੀਂ ਕੀਤੀ ਜਾ ਰਹੀ, ਪਰ ਇਹੀ ਹੈ ਕਿ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਵੀ ਬੰਦੇ ਸਮਾਜ ਸੇਵੀ ਸੰਸਥਾ ਦੇ ਵਿੱਚ ਕੰਮ ਕਰਦੇ ਨੇ, ਆਪਣਾ ਦੁੱਖ ਕਿਸੇ ਦਾ ਦੁੱਖ ਸਮਝਦੇ ਨੇ, ਉਹਨਾਂ ਨੂੰ ਨਜਾਇਜ਼ ਤੰਗ ਨਾ ਕੀਤਾ ਜਾਏ। ਮੇਰੇ 'ਤੇ ਖੁਦ 'ਤੇ ਪਰਚੇ ਹੋਏ ਆ ਜੀ, ਠੀਕ ਹੈ ਜੀ। ਫਿਰ ਮਨ ਸਾਡਾ ਮਨੋਬਲ ਟੁੱਟਦਾ। ਜਿੱਥੇ ਸਰਕਾਰਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ, ਉੱਥੇ ਹੀ ਕਿਤੇ ਨਾ ਕਿਤੇ ਸਾਨੂੰ ਦਬਾਇਆ ਜਾਂਦਾ ਸੰਸਥਾਵਾਂ ਨੂੰ। ਇਸ ਕਰਕੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਤੁਸੀਂ ਪਹਿਲਾਂ ਕਲੀਅਰ ਕੀਤਾ ਜਾਏ, ਫਿਰ ਅਗਲੇ ਨੂੰ ਮਤਲਬ ਕਿ ਤੁਸੀਂ ਟਾਰਗੇਟ 'ਤੇ ਲਿਆਓ। ਮੇਰੇ 'ਤੇ ਖੁਦ ਇੱਕ ਐਫ ਆਈ ਆਰ ਹੋਈ ਸੀ, ਕਈ ਸਾਡੀ ਟੀਮ ਦੇ ਮੈਂਬਰ ਸਾਨੂੰ ਥ੍ਰੈਟ ਤੱਕ ਵੀ ਆਉਂਦੇ ਜੀ, ਤੇ ਆਪਾਂ ਸਾਰੀਆਂ ਗੱਲਾਂ ਨਹੀਂ ਦੱਸਦੇ ਕਿਉਂਕਿ ਸਾਨੂੰ ਸਾਨੂੰ ਪਤਾ ਵੀ ਸਾਨੂੰ ਸਹੂਲਤ ਨਹੀਂ ਮਿਲਣੀ। ਇਸ ਇਹ ਤੇ ਸੰਗਤ ਹੀ ਤੁਹਾਨੂੰ, ਸੰਗਤ ਦੇ ਸੰਗਤ ਹੀ ਸਾਡੀ ਸਰਕਾਰ ਹੈ ਜਿਹੜੇ ਸਾਥ ਦੇ।
ਸਰ, ਹਾਲਾਤ ਜਿਹੜੇ ਮੈਂ ਅੰਦਰ ਜਾ ਕੇ ਦੇਖੇ ਸੀ, ਕਾਫੀ ਖਸਤਾ ਹਾਲਾਤ 'ਚ ਮੈਨੂੰ ਆਪੇ ਰੋਣਾ ਆ ਗਿਆ, ਕਿਉਂਕਿ ਇੱਕ ਮਾਤਾ ਜੀ ਹੈ ਜਿਹੜੀ ਕਾਫੀ ਜ਼ਿਆਦਾ ਖਸਤਾ ਹਾਲਾਤ ਦੇ ਵਿੱਚ ਹੈ। ਕਾਫੀ ਲੋਕ ਹੈ ਕਿਹੜੇ, ਇੱਕ ਮੁੰਡਾ ਉੱਪਰ ਮੈਂ ਦੇਖਿਆ, ਇਹਦੀ ਲੱਤ ਬੰਨੀ ਹੈ, ਲੇਕਿਨ ਮੈਂਟਲੀ ਡਿਸਟਰਬ ਹੈ, ਕਾਫੀ ਹਾਲਾਤ ਖਸਤਾ। ਲੇਕਿਨ ਤੁਸੀਂ ਜਿਹੜੀ ਗੱਲ ਕੀਤੀ ਹੈ, ਉਹਦੇ ਤੇ ਪ੍ਰਤੀ ਨੂੰ ਲੱਗਦਾ ਕਿ ਕਿਉਂ ਸਰਕਾਰਾਂ ਤੁਹਾਡੇ ਤੇ ਇੰਨਾ ਵਧੀਆ ਕੰਮ ਕਰਨ ਤੋਂ ਬਾਅਦ ਵੀ ਪਰਚੇ ਕਰਵਾਉਂਦੀਆਂ?
ਪਤਾ ਨਹੀਂ ਜੀ, ਸਰਕਾਰਾਂ ਤੇ ਸਰਕਾਰਾਂ ਨਹੀਂ ਕਰਵਾਉਂਦੀਆਂ ਕੁਛ। ਹਰ ਕੋਈ ਨਾ ਕੋਈ ਬੰਦਾ ਜਦੋਂ ਅਪ ਹੁੰਦਾ ਹੈ ਤੇ ਕੋਈ ਨਾ ਕੋਈ ਉਹਦੇ ਦੁਸ਼ਮਣ ਵੀ ਹੁੰਦੇ ਆ ਜੀ, ਜਿਹੜੇ ਕਿਸੇ ਨਾ ਕਿਸੇ ਕਾਰਨ ਰੰਜਿਸ਼ ਕੱਢਦੇ ਆ, ਕਿਉਂਕਿ ਹੋ ਸਕਦਾ ਸਾਨੂੰ ਵੀ ਕੋਈ ਟਾਰਗੇਟ ਕਰਦਾ ਹੋਵੇ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਫਸਾਈਏ। ਪਰ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਹੋਏ ਹਾਂ, ਜਿੰਨੇ ਸਾਹ ਹੈਗੇ ਆ ਉਹਨਾਂ ਚਿਰ ਸੇਵਾ ਕਰਾਂਗੇ ਜੀ, ਉਸ ਤੋਂ ਬਾਅਦ ਦਾ ਤਾਂ ਪਤਾ ਨਹੀਂ। ਪਰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਸਰਕਾਰਾਂ ਦੇ ਨੁਮਾਇੰਦੇ ਆ, ਤੁਸੀਂ ਜ਼ਰੂਰ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਵਿੱਚ ਆ ਕੇ ਇਹ ਸਾਡਾ ਦੇਖੋ ਕਿ ਆਪਾਂ ਕੀ ਕਰ ਰਹੇ, ਕਿਉਂਕਿ ਸਾਡਾ ਮਨੋਬਲ ਟੁੱਟਦਾ ਉਦੋਂ ਆ ਜਦੋਂ ਸਾਡੇ ਨਾਲ ਨਜਾਇਜ਼ ਹੁੰਦੀ ਹੈ। ਜਦੋਂ ਨਜਾਇਜ਼ ਪਰਚੇ ਪਾਏ ਜਾਂਦੇ, ਫਿਰ ਸਾਨੂੰ ਅਫਸੋਸ ਹੁੰਦਾ ਵੀ ਯਾਰ ਆਪਾਂ ਕੀ ਕਰ ਰਹੇ ਹਾਂ, ਆਪਾਂ ਘਰ ਬਾਰ ਛੱਡ ਕੇ ਇਹ ਸਾਡੇ ਨਾਲ ਕੀ ਕਰ ਰਹੇ।
ਤੁਹਾਨੂੰ ਤੁਹਾਡੇ ਵੱਲੋਂ ਕੋਈ ਸੇਵਾ ਸਿਹਤ ਨੂੰ ਕੋਈ ਡਾਕਟਰਾਂ ਵੱਲੋਂ ਸੁਵਿਧਾ ਦਿੱਤੀ ਗਈ ਹੈ ਕਿ ਕੋਈ ਹਫ਼ਤੇ ਵਿੱਚ ਚੈੱਕਅਪ ਕਰਨ ਵਾਸਤੇ ਜਾਂ ਕਿਸੇ ਪ੍ਰਕਾਰ ਕੋਈ ਚੈੱਕਅਪ ਕਰਨ ਵਾਸਤੇ ਆਉਂਦੀ ਕੋਈ ਟੀਮ?
ਨਹੀਂ ਜੀ ਨਹੀਂ, ਮੈਂ ਸ਼ਾਇਦ ਸੁਣ ਕੇ ਹੁਣ ਆ ਜਾਣ, ਤੁਹਾਡੀ ਖਬਰ ਸੁਣ ਕੇ।
ਹੂੰ
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਐਡਾ ਤਗੜਾ ਚੈਨਲ ਹੈ ਜੀ dainiksavera, ਅਤੇ ਸਭ ਤੋਂ ਪਹਿਲਾਂ ਅੱਜ dainiksavera ਵਾਲੇ ਹੜ੍ਹ ਤੋਂ ਬਾਅਦ ਸਾਡੇ ਸੇਵਾ ਘਰ ਵਿੱਚ ਆਏ ਆ। ਸਾਡੇ ਨਾਲ ਇੱਥੋਂ ਤੱਕ ਵੀ ਵਿਤਕਰਾ ਕੀਤਾ ਜਾਂਦਾ ਕਿ ਸਾਨੂੰ ਪੋਲੀਟੀਕਲ ਬੰਦੇ ਹੀ ਨਹੀਂ ਸੱਦਦੇ। ਜੇ ਮੰਨ ਲਓ ਕਿਤੇ ਮਾ- ਸਾਨੂੰ ਮਾਨ ਸਨਮਾਨ ਦੀ ਭੁੱਖ ਨਹੀਂ ਹੈਗੀ ਜੀ, ਸਾਰਾ ਸਮਾਜ ਸਾਨੂੰ ਦੇਖ ਰਿਹਾ, ਗੁਰੂ ਸਾਹਿਬ ਸਾਡਾ ਮਾਨ ਸਨਮਾਨ ਉਹੀ ਕਰਨਗੇ, ਸੰਗਤ ਨਹੀਂ, ਪਬਲਿਕ ਨਹੀਂ ਕਰੇਗੀ। ਲੇਕਿਨ ਕਿਹਾ ਹੈ ਜੀ, ਜਦੋਂ ਆਪਾਂ ਗਰਾਊਂਡ ਜ਼ੀਰੋ 'ਤੇ ਆਪਣੀ ਜਾਨ ਰਿਸਕ ਪਾ ਕੇ ਘੁੰਮ ਰਹੇ ਹਾਂ, ਅਸੀਂ ਜਦੋਂ ਵੇਖੀਦਾ ਨਾ ਨਜਾਇਜ਼ ਹੀ ਆਪਣੇ ਨੰਬਰ ਬਣਾ ਰਿਹਾ ਕੋਈ, ਫਿਰ ਸਾਨੂੰ ਹੁੰਦਾ ਵੀ ਯਾਰ ਇਹ ਕੀ ਹੈ, ਹੈਂ, ਕਰੇ ਕੋਈ ਹਰੇ ਕੋਈ। ਪਰ ਚਲੋ ਸਾਨੂੰ ਇਹੋ ਜਿਹਾ ਨਹੀਂ ਵੀ ਸਾਨੂੰ ਅਫਸੋਸ ਹੈ ਇਸ ਗੱਲ ਦਾ ਵੀ ਸਾਨੂੰ ਨਹੀਂ ਕੋਈ ਸੱਦਿਆ। ਗੁਰੂ ਘਰਾਂ ਦੇ ਵਿੱਚ ਇੱਦਾਂ ਦੀ ਸਿਆਸਤ ਹੋ ਗਈ ਹੈ ਵੀ ਵਿਤਕਰਾ ਕੀਤਾ ਜਾਂਦਾ। ਹਾਂਜੀ,
ਕਦੇ ਦੇਖਣ ਨੂੰ ਨਹੀਂ ਮਿਲਿਆ ਕਿ ਗੁਰੂ ਘਰ ਹੁੰਦਾ, ਇਹ ਸਾਂਝੇ ਦਾ ਵੀ ਉਹਦਾ ਹੁੰਦਾ ਕਿ ਲੀਡਰ ਉਹਦਾ ਵੀ ਗੁਰੂ ਘਰ ਹੀ ਹੁੰਦਾ, ਲੇਕਿਨ ਕਿਉਂ ਕੀਤਾ ਜਾਂਦਾ ਜੀ?
ਮੈਂ ਤੁਹਾਨੂੰ ਦੱਸਿਆ ਜੀ, ਕਈਆਂ ਨੇ ਟਿੱਪਣੀ ਸ਼ੁਰੂ ਕਰ ਦੇਣੀ ਹੈ, ਇਹ ਤੁਹਾਡਾ ਚੈਨਲ ਦੇਖ ਰਹੇ ਹੋ ਨਾ, ਇਹਦੇ ਵਿੱਚ ਕਈਆਂ ਨੇ।
ਹੂੰ।
ਪਰ ਮੈਂ ਦੱਸਾਂਗਾ, ਮੈਂ ਮੇਰਾ ਜਨਮ ਗੁਰੂ ਘਰ ਦਾ, ਮੇਰੇ ਫਾਦਰ ਸਾਹਿਬ ਚੁਰਾਸੀ ਦੇ ਵਿੱਚ ਜੇਲ੍ਹ 'ਚ ਵੀ ਰਹੇ ਆ ਜੀ, ਅਸੀਂ ਖੁਦ ਗੁਰੂ ਘਰ ਦਾ ਜਨਮ ਆ। ਲੇਕਿਨ ਅੱਜ ਕੱਲ੍ਹ ਜਿਹੜਾ ਹੈ ਨਾ, ਉਹ ਗੁਰੂ ਘਰਾਂ ਦੇ ਵਿੱਚ ਤੁਹਾਨੂੰ ਪਤਾ ਗ੍ਰੰਥੀ ਸਿੰਘ ਵਿਚਾਰੇ ਕਈ ਰੋਂਦੇ ਆ, ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਬੜਾ ਕਲੇਸ਼ ਹੈ ਜੀ ਜ਼ੀਰੋ ਲੈਵਲ 'ਤੇ। ਇਕੱਲਾ ਗੁਰੂ ਘਰਾਂ 'ਚ ਨਹੀਂ, ਮੰਦਰਾਂ 'ਚ।
ਹਰ ਥਾਂ 'ਤੇ ਕਲੇਸ਼ ਆ, ਪਰ ਜਿਹੜਾ ਜਿਹੜਾ ਗੁਰੂ ਦੀ ਪ੍ਰੇਰਨਾ ਸੀ, ਜੋ ਸਾਡੇ ਗੁਰੂਆਂ ਨੇ ਤੇ ਸਾਡੇ ਲਈ ਕਿਲੇ ਛੱਡ ਤੇ, ਸਾਡੇ ਤੋਂ ਬੱਚੇ ਵਾਰਤੇ, ਆਪਣਾ ਵੰਸ਼ ਵਾਰਤਾ ਇਹਨਾਂ ਕਰਕੇ, ਰੱਬੀ ਰੂਹਾਂ ਕਰਕੇ, ਕਿ ਇਹਨਾਂ ਮੰਦਰ ਮਸਜਿਦਾਂ ਦੇ ਵਿੱਚ ਕੁਛ ਨਹੀਂ ਰੱਖਿਆ।
ਜੀ
ਇਹ ਗੁਰੂ ਦੀਆਂ ਬਣਾਈਆਂ ਹੋਈਆਂ ਜਿਹੜੀਆਂ ਮੂਰਤਾਂ ਨੇ, ਜਿਹੜੀਆਂ ਸੜਕਾਂ 'ਤੇ ਘੁੰਮਦੀਆਂ, ਇਹਨਾਂ ਦੇ ਵਿੱਚ ਪਰਮਾਤਮਾ ਵੱਸਦਾ, ਠੀਕ ਹੈ ਜੀ।
ਜੀ
ਅਤੇ ਜਦੋਂ ਆਪਾਂ ਉਲਟ ਹੋ ਗਏ ਨਾ, ਸਾਡੀ ਜਿਹੜੀ ਲਾਈਨ ਆ, ਉਹ ਜਿਹੜੀ ਪਟੜੀ ਆ, ਲਾਈਨ ਤੋਂ ਟ੍ਰੇਨ ਸਾਡੀ ਥੱਲੇ ਉਤਰ ਗਈ ਆ, ਅਸੀਂ ਉਲਟ ਸਾਥ ਜ਼ਿਆਦਾ ਚੱਲਦੇ ਹਾਂ, ਸਿੱਧੇ ਨਹੀਂ ਚੱਲਦੇ। ਇਹ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਮੂਰਤਾਂ ਸੜਕਾਂ 'ਤੇ ਰੁਲਦੀਆਂ, ਤਾਂ ਅਸੀਂ ਜਿਹੜੀ ਇਨਸਾਨ ਦੀ ਬਣਾਈ ਹੋਈ ਮੂਰਤ ਆ ਉਹਨੂੰ ਆਪਾਂ ਪੂਜਦੇ ਫਿਰਦੇ ਹਾਂ, ਜਿਹੜੀ ਭਗਵਾਨ ਦੀ ਬਣਾਈ ਹੋਈ ਮੂਰਤ ਆ ਉਹ ਉੱਥੇ ਰੁਲਦੀ ਫਿਰਦੀ।
ਬਿਲਕੁਲ, ਤੁਸੀਂ ਕਿਹਾ ਪਾਠੀ ਹੁੰਦੇ ਆ, ਤੁਹਾਡੇ ਕੋਲ ਵੀ ਦੇਖਣ ਨੂੰ ਮਿਲਿਆ ਕਿ ਇੱਕ ਪਾਠੀ ਹੈ ਜਿਹੜਾ ਕਾਫੀ ਦੇਰ ਤੋਂ ਵਿਚਾਰਾ।
ਹਾਂਜੀ, ਤੁਸੀਂ ਦੇਖਿਆ ਜੀ ਗ੍ਰੰਥੀ ਸਿੰਘ ਸੀ, ਜਿੰਨਾ ਚਿਰ ਮੈਂ ਨਾ ਮਾਫ ਕਰਨਾ, ਮੈਂ ਨਾਂ ਤੇ ਨਹੀਂ ਲੈਣਾ ਗੁਰੂ ਘਰ ਦਾ, ਕਿਹੜੀ ਜਗ੍ਹਾ 'ਤੇ ਸੀ ਮੈਂ ਨਹੀਂ ਦੱਸਾਂਗਾ, ਪਰ ਇਹ ਹੈ ਵੀ ਜਿੰਨਾ ਚਿਰ ਉਹਦੇ ਹੱਥ ਪੈਰ ਸਲਾਮਤ ਰਹੇ, ਉਨਾ ਚਿਰ ਉਹ ਰਿਹਾ ਉੱਥੇ, ਮੁੜ ਕੇ ਉਹ ਬਾਪੂ ਨੂੰ ਸਾਡੇ ਕੋਲ ਛੱਡ ਗਏ।
ਜੀ ਜੀ ਜੀ
ਠੀਕ ਹੈ ਜੀ। ਉਹ ਤੁਸੀਂ ਦੇਖਿਆ ਉਹਦੇ ਬਾਥਰੂਮ ਵਾਲੀ ਪੈਪ ਲੱਗੀ ਹੋਈ ਹੈ, ਗਦੂਦਾਂ ਦਾ ਆਪਰੇਟ ਹੋਇਆ, ਉਹਨਾਂ ਨੂੰ ਟੋਇਲਟ, ਬਾਥਰੂਮ, ਰੋਟੀ ਪਾਣੀ ਸਾਰਾ ਕੁਛ ਸਾਡੇ ਟੀਮ ਦੇ ਮੈਂਬਰ 'ਤੇ ਕਰਦੇ।
ਸਰ, ਇੰਨੀ ਸੇਵਾ ਤੁਸੀਂ ਕਰਦੇ ਹੋ, ਲੇਕਿਨ ਕਿਤੇ ਨਾ ਕਿਤੇ ਇਹ ਵੀ ਡਰ ਲੱਗਦਾ ਹੈ ਕਿ ਤੁਹਾਡੇ ਕੀ ਕਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਪਰਚੇ ਹੋ ਜਾਂਦੇ ਆ, ਸੇਵਾ ਕਰਨ ਤੋਂ ਬਾਅਦ ਵੀ ਪਰਚੇ ਹੁੰਦੇ ਆ, ਤੇ ਫਿਰ ਕਿਵੇਂ ਡਰ ਮਹਿਸੂਸ ਕਰਦੇ ਹੋ ਆਪਣੇ ਆਪ 'ਚ? ਕਿਉਂਕਿ ਤੁਸੀਂ ਤੇ ਇੱਕ ਸੇਵਾ ਭਾਵਨਾ ਨਾਲ ਕੰਮ ਕਰਦੇ ਪਏ ਹੋ, ਕੋਈ ਪੋਲੀਟੀਕਲ ਕੰਮ ਨਹੀਂ ਕਰਦੇ ਪਏ, ਕਿਵੇਂ ਡਰ ਮਹਿਸੂਸ ਹੁੰਦਾ ਆਪਣੇ ਆਪ 'ਚ?
ਪਰਚੇ ਦੇਖੋ ਜੀ, ਇੱਕ ਤਾਂ ਸਰਕਾਰਾਂ ਕਹਿੰਦੇ ਵੀ ਜਦੋਂ ਕਿਸੇ ਨਾਲ ਅਨਿਆਏ ਹੁੰਦਾ ਨਾ, ਤੁਸੀਂ ਅਨਿਆਏ ਦੇਖ ਕੇ ਚੁੱਪ ਨਹੀਂ ਰਹਿਣਾ। ਸਾਡੇ ਗੁਰੂ ਸਾਹਿਬ ਵੀ ਇਹੀ ਕਹਿ ਗਏ ਆ, ਜੁਰਮ ਕਰਨਾ ਵੀ ਪਾਪ ਆ ਅਤੇ ਜੁਰਮ ਸਹਿਣਾ ਵੀ ਪਾਪ ਆ। ਪਰਚਾ ਵੀ ਇੱਦਾਂ ਦਾ ਜੀ, ਕੋਈ ਦੋ ਪਾਰਟੀਆਂ ਆਪਸ ਵਿੱਚ ਝਗੜਾ ਕਰ ਰਹੀਆਂ ਸੀ, ਆਪਾਂ ਦੋਨਾਂ ਨੂੰ ਫੜਿਆ, ਥਾਣੇ ਦੇ ਦਿੱਤਾ, ਆਪਾਂ ਦੀ ਸਾਡੀ ਜ਼ਿੰਮੇਵਾਰੀ ਖਤਮ। ਅਸੀਂ ਕਿਸੇ ਮਸਲੇ ਵਿੱਚ ਰਾਸ਼ਨ ਦੇਣ ਗਏ ਦੇ ਸੀ, ਉਦੋਂ ਸਾਹਮਣੇ ਕੋਈ ਝਗੜਾ ਕਰਦਾ ਤਾਂ ਬੰਦਾ ਸੋਚਦਾ ਵੀ ਚਲੋ ਯਾਰ ਛੁਡਾ ਲਓ, ਦੋਨਾਂ ਨੂੰ ਛੁਡਾ ਕੇ ਆਪਾਂ ਥਾਣੇ ਦੇ ਦਿੱਤਾ। ਉਸ ਤੋਂ ਬਾਅਦ ਕੀ ਹੁੰਦਾ, ਛੇ ਮਹੀਨਿਆਂ ਬਾਅਦ ਸਾਡੇ 'ਤੇ ਹੀ ਐਫ ਆਈ ਆਰ ਕਰ ਦਿੰਦਾ ਬੰਦਾ ਜਿਹਦੇ ਕੋਲ ਆਪਾਂ ਛੁਡਾਇਆ ਹੁੰਦਾ।
ਜੀ
ਤੇਈ ਦਾ ਪਰਚਾ ਬਿਨਾਂ ਇਨਕੁਆਇਰੀ ਕੀਤੇ ਪੁਲਿਸ ਨੇ ਸਾਡੀ ਜ਼ਮਾਨਤ ਕਰਾਈ, ਹੁਣ ਜ਼ਮਾਨਤ ਕੀਤੀ ਹੈ। ਸਾਰਾ ਪਿੰਡ ਗਵਾਹੀ ਦੇ ਕੇ ਗਿਆ ਜੀ ਸਾਡੇ ਹੱਕ ਦੇ ਵਿੱਚ ਵੀ ਇਹਨਾਂ ਬੰਦਿਆਂ ਦਾ ਕੋਈ ਰੋਲ ਨਹੀਂ, ਤਾਂ ਵੀ ਸਾਡੇ 'ਤੇ ਪੁਲਿਸ ਨੇ ਐਫ ਆਈ ਆਰ ਦਰਜ ਕਰਤੀ।
ਜੀ
ਹੁਣ ਜ਼ਮਾਨਤ ਕਰਾ ਕੇ ਆਪਾਂ ਬੈਠੇ ਹਾਂ, ਪਰ ਅਫਸੋਸ ਭਲਾ ਕੀ ਹੁੰਦਾ ਜੀ, ਦੇਖੋ ਕੱਲ੍ਹ ਨੂੰ ਆਪਾਂ ਜੇਲ੍ਹ 'ਚ ਚੱਲ ਜਾਈਏ ਤੇ ਸੱਤਰ ਬੰਦੇ ਕਿੱਥੇ ਜਾਣਗੇ ਆਪਣੇ, ਹੈ ਨਾ ਜੀ। ਸਾਰਿਆਂ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ, ਤੁਹਾਡੀ ਸੋਚ ਅਲੱਗ ਆ, ਵੀਰ ਦੀ ਅਲੱਗ ਆ, ਇਹਨਾਂ ਦੀ ਅਲੱਗ ਆ, ਪਰ ਜਿੱਥੋਂ ਤੱਕ ਸਾਨੂੰ ਲੱਗਦਾ ਵੀ ਯਾਰ ਹੋ ਸਕਦਾ ਸਾਡੇ ਨਾਲ ਕੋਈ ਚੰਗਾ ਵੀ ਕਰਨ ਵਾਲਾ ਆ ਜਾਏਗਾ ਆ ਜਾਏਗਾ, ਪਰ ਸਾਡੇ ਮਨ 'ਚ ਤਾਂ ਆਉਂਦਾ ਨਾ ਵੀ ਯਾਰ ਇਹਨਾਂ ਦਾ ਕੀ ਬਣੇਗਾ।
ਜੀ ਕੀ ਮੈਸੇਜ ਦੇਣਾ ਚਾਹੋਗੇ ਲਾਸਟ ਸਵਾਲ?
ਲਾਸਟ ਇਹੀ ਹੈ ਜੀ ਵੀ ਵੱਧ ਤੋਂ ਵੱਧ ਸੰਸਥਾਵਾਂ ਦਾ ਸਾਥ ਦਿਓ। ਜੇ ਨਹੀਂ ਤੁਹਾਨੂੰ ਯਕੀਨ ਤਾਂ ਖੁਦ ਆ ਕੇ ਕੋਈ ਵਿਜ਼ਿਟ ਕਰੋ ਇੱਥੇ, ਦੇਖੋ ਵੀ ਕਿੱਦਾਂ ਸੇਵਾ ਚੱਲਦੀ ਹੈ। ਅਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਤੁਸੀਂ ਕੋਈ ਵੀ ਕੰਮ ਕਰਨ ਤੋਂ, ਕਿਸੇ ਬੱਚੇ 'ਤੇ ਪਰਚਾ ਦੇਣ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ ਵੀ ਇਹ ਬੱਚੇ ਦੀ ਲਾਈਫ ਕਿੱਧਰ ਨੂੰ ਜਾਏਗੀ ਜਾਂ ਬੱਚਾ ਕਿੱਥੋਂ ਕਿਹੜੀ ਖੱਡ ਦੇ ਵਿੱਚ ਸੁੱਟ ਰਿਹਾ, ਮੁੜ ਕੇ ਉਹਦੇ ਕੋਲ ਨਿਕਲਣਾ ਔਖਾ। ਇਹ ਤਾਂ ਗੈਂਗਸਟਰ ਇੱਦਾਂ ਹੀ ਬਣਦੇ ਜੀ, ਜਦੋਂ ਆਪਾਂ ਝੂਠੇ ਪਰਚੇ ਪਾ ਦਿੰਦੇ ਹਾਂ, ਉਹ ਫਿਰ ਬੰਦਾ ਕਹਿੰਦਾ ਵੀ ਯਾਰ ਇੱਕ 'ਤੇ ਪਿਆ ਬਾਈ, ਹੁਣ ਹੋਰ ਵੀ ਵੇਖ ਲੈਣਾ। ਅਤੇ ਇਸ ਕਰਕੇ ਤੁਸੀਂ ਪ੍ਰਸ਼ਾਸਨ ਨੂੰ ਬੇਨਤੀ ਹੈ ਤੁਹਾਡੇ ਅੱਗੇ ਹੱਥ ਜੋੜ ਕੇ ਵੀ ਕਿ ਤੁਸੀਂ ਪਹਿਲਾਂ ਕੋਈ ਵੀ ਪਰਚਾ ਕੱਟਣ ਤੋਂ ਪਹਿਲਾਂ ਉਹਦੀ ਪਹਿਲਾਂ ਜਾਂਚ ਤੱਕ ਜਾਇਆ ਕਰੋ, ਵੈਰੀਫਾਈ ਕਰਕੇ ਫਿਰ ਤੁਸੀਂ ਅਗਲੀ ਕਾਰਵਾਈ ਕਰਿਆ ਕਰੋ।
ਬਿਲਕੁਲ ਦੇਖ ਸਕਦੇ ਹੋ ਕਿ ਜਿਵੇਂ ਉਹਨਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਸੇਵਾ ਭਾਵਨਾ ਕਰਦੇ ਪਏ, ਲੇਕਿਨ ਕਿਤੇ ਨਾ ਕਿਤੇ ਨਾ ਹੀ ਪ੍ਰਸ਼ਾਸਨ ਨਾਲ ਸਹਿਯੋਗ ਮਿਲਦਾ ਪਿਆ, ਨਾ ਹੀ ਕੋਈ ਸਰਕਾਰ ਨਾਲ ਸਹਿਯੋਗ ਮਿਲਦਾ ਪਿਆ। ਉਹ ਆਪਣੇ ਬਲਬੂਤੇ ਹੀ ਕਿਆ ਕੰਮ ਕਰਦੇ ਪਏ ਔਰ ਲੋਕਾਂ ਦੇ ਸਹਿਯੋਗ ਨਾਲ ਕੰਮ ਕਰਦੇ ਪਏ, ਲੇਕਿਨ ਕਿਤੇ ਨਾ ਕਿਤੇ ਉਹਦੇ ਦਿਲ ਦੇ ਵਿੱਚ ਦੁੱਖ ਵੀ ਹੈਗਾ, ਕਿਉਂਕਿ ਕਿਤੇ ਨਾ ਕਿਤੇ ਉਹ ਸਰਕਾਰਾਂ ਉਹਦੇ ਤੇ ਕਾਰਵਾਈ ਕਰਾਉਂਦੀਆਂ ਨਜ਼ਰ ਵੀ ਆਉਂਦੀਆਂ ਪਈਆਂ। ਲੇਕਿਨ ਉਹਦਾ ਇਹ ਵੀ ਕਹਿਣਾ ਕਿ ਸੱਤਰ ਤੋਂ ਅੱਸੀ ਪਰਿਵਾਰ ਦੇ ਜਿਹੜੇ ਜੀ ਹੈ, ਉਹ ਮੇਰੇ ਭਰੋਸੇ ਹੈ, ਲੇਕਿਨ ਇੱਕ ਜੀ ਪਰਿਵਾਰ ਦਾ ਪਾਲਣਾ ਔਖਾ ਹੈ, ਸੱਤਰ ਅੱਸੀ ਜੀ ਪਾਲਦੇ ਪਏ, ਲੇਕਿਨ ਫਿਰ ਵੀ ਪ੍ਰਸ਼ਾਸਨ ਨਹੀਂ ਸਾਥ ਦੇਵੇ ਤਾਂ ਬੜੀ ਨਿੰਦਿਆਯੋਗ ਗੱਲ ਹੈ। ਦੇਖਦੇ ਰਹੋ DainikSavera ਟੀਵੀ, ਮੈਂ ਨਿਤਿਨ Dinanagar.